ਇਹ ਤਾਂ ਸਾਡੇ ਲੋਕ ਆ ਬਈ, ਆਪਣੀ ਫੀਲਡ ਦੇ ਵਿੱਚ ਕਈ ਬੰਦੇ ਧੂੰਆਂ ਨਹੀਂ ਕੱਢਦੇ ਵੀ ਮੈਨੂੰ ਕੰਮ ਮਿਲਿਆ। ਅਗਲੇ ਕਰ ਕੁਰ ਕੇ ਉਹਦੇ ਪਤਾ ਤਾਂ ਆ ਗਈ ਓਏ, ਦੱਸਦੇ ਵੀ ਨਹੀਂ ਅਗਲੇ।
ਬਿਲਕੁਲ ਬਿਲਕੁਲ।
ਉਹ ਇਸ ਕਰਕੇ ਵੀ ਯਾਰ ਇਹ ਨਾ ਲੈ ਜਾਵੇ ਖਿੱਚ ਕੇ, ਮਨ ਚ ਡਰ ਆ ਵੀ ਇਹ ਇਹਨੂੰ ਦਾ ਇਹ ਦੱਸੀਏ ਇਹ ਕਿਤੇ ਇਹ ਨਾ ਮੂਹਰੇ ਹੋ ਜਾਵੇ ਉੱਥੇ ਕੋਈ ਕੌਣ ਉਹ ਪ੍ਰਮਾਤਮਾ ਬੈਠਾ।
ਡਰ ਆ ਨਾ ਫਿਰ ਮਨ 'ਚ ਉਹਨਾਂ ਦੇ, ਕੌਨਫੀਡੈਂਸ ਨਹੀਂ ਹੈਗਾ ਉਹਨਾਂ ਨੂੰ, ਵਿਸ਼ਵਾਸ। ਉਹ ਬੰਦੇ ਹੁੰਦੇ ਆ ਛਿੱਟੇ ਮਾਰ, ਪਰ ਜਦੋਂ ਜਿੱਥੇ ਤੁਹਾਨੂੰ ਵਾਹਿਗੁਰੂ ਨੇ ਲਿਜਾਣਾ ਉਹ ਕੋਈ ਨਹੀਂ ਰੋਕ ਸਕਦਾ।
ਹਾਂ, ਉਹ ਪ੍ਰਮਾਤਮਾ ਬਹੁਤ ਬੇਅੰਤ ਹੈ।
ਮਨ ਤੇ ਤੁਹਾਡੀ ਨੀਤ ਸੱਚੀ ਤੇ ਸਾਫ਼ ਸੁਥਰੀ ਹੋਣੀ ਚਾਹੀਦੀ ਹੈ।
ਸੱਚੀ ਗੱਲ, ਸੱਚੀ ਗੱਲ।
ਇਹ ਚੀਜ਼ਾਂ ਮੈਟਰ ਕਰਦੀਆਂ।
ਨਹੀਂ ਪਰ
ਤੋ ਜਿਹੜੇ ਪੂਛਾਂ ਮਾਰਨ ਵਾਲੇ ਉਹ ਫਿਰ ਰਹਿ ਵੀ ਉੱਥੇ ਕਿ ਜਾਂਦੇ ਆ।
ਆਪਣੇ
ਜਿਨ੍ਹਾਂ ਨੂੰ ਕੰਮ ਐਕਚੁਅਲੀ ਮਿਲਣਾ ਚਾਹੀਦਾ ਉਹਨਾਂ ਨੂੰ ਘੱਟ ਮਿਲ ਰਿਹਾ ਕੰਮ।
ਸਾਨੂੰ ਸੰਤੁਸ਼ਟੀ ਤਾਂ ਹੈਗੀ ਹੈ ਵੀ ਐਟਲੀਸਟ ਕਾਣੇ ਜਾਂ ਕਿਸੇ ਦਾ ਉਹ ਚੀਜ਼ਾਂ ਤਾਂ ਨਹੀਂ ਹੈਗੇ।
ਹਾਂ ਭਰੋਸਾ ਕਰਨਾ ਪੈਣਾ।
ਆਪਣੇ ਤੇ ਭਰੋਸਾ ਰੱਖਣਾ ਚਾਹੀਦਾ ਹੈ।
ਭਰੋਸਾ ਜਿੰਨਾ ਚਿਰ ਤੁਹਾਨੂੰ ਆਪਣੇ ਆਪ ਤੇ, ਔਰ ਮੈਨੂੰ ਪਤਾ ਹੈ ਕਿ ਪ੍ਰਮਾਤਮਾ ਨੇ ਦਾਰੋ ਜ਼ਰੀਏ ਦੇ ਦੇਵੇ ਚਾਹੇ ਕਿਸੇ ਹੋਰ ਜ਼ਰੀਏ ਦੇ ਦੇਵੇ, ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਚੰਗਾ ਕੰਮ ਕਰਕੇ ਦਿਖਾਵਾਂਗੇ।
ਕਿਤੇ ਨਾ ਕਿਤੇ ਅਸੀਂ ਦੇਖਦੇ ਹਾਂ ਵੀ ਜਿਹੜੇ theatre ਆਰਟਿਸਟ ਹੁੰਦੇ ਨੇ ਨਾ, ਉਹ ਜ਼ਿਆਦਾ ਸਟਰਗਲ ਕਰਦੇ ਨੇ।
ਸੂਰਾਪੁਰੀ ਭਾਈ ਦਾ ਇੱਕ ਗਾਣਾ ਲਿਖਿਆ ਆ, ਹਾਰਾਂ ਨੂੰ ਵੀ ਸਹਿਣਾ ਸਿੱਖੋ ਦੋਸਤੋ, ਜ਼ਿੰਦਗੀ 'ਚ ਸਦਾ ਹੁੰਦੀ ਜਿੱਤ ਨਾ, ਉੱਕ ਜਾਂਦੇ ਵੱਡੇ ਖੱਬੀ ਖਾਨ ਵੀ ਵੱਜਦੇ ਨਿਸ਼ਾਨੇ ਨਿੱਤ ਨਿੱਤ ਨਾ। theatre ਜਿਹੜਾ ਆ ਤੁਹਾਡੇ 'ਚ ਹੌਸਲਾ ਬਹੁਤ ਭਰਦਾ, theatre ਤੁਹਾਨੂੰ ਬੂਸਟ ਕਰਦਾ ਆ, theatre ਤੁਹਾਨੂੰ ਚੀਜ਼ਾਂ ਬਹੁਤ ਸਿਖਾਉਂਦਾ ਆ ਔਰ ਲੋਕਾਂ 'ਚ ਵਿਚਰਨਾ ਸਿਖਾਉਂਦਾ ਆ।
ਮੇਰਾ ਜੀ ਪੂਰਾ ਰੋਬ ਸ਼ੋਬ ਵਾਲਾ ਜਿੱਦਾਂ ਦਾ ਮੇਰਾ ਅੱਗੇ ਚੱਲਦਾ ਹੁੰਦਾ ਜ਼ਿੰਦਗੀ 'ਚ, ਜਿਵੇਂ ਦਾ ਮੈਂ ਹੈਗਾ, ਬਾਕੀ ਪਿੱਛੇ ਬੈਨਰ ਤੋਂ ਤੁਹਾਨੂੰ ਜੱਜ ਹੋ ਹੀ ਜਾਣਾ। ਤੇ ਮੈਂ ਜਦੋਂ ਪਹਿਲਾਂ ਮੇਰਾ ਕਰੈਕਟਰ ਦਾ ਨਾਂ ਪੜ੍ਹਿਆ, ਮੈਂ ਬਾਈ ਜੀ ਨੂੰ ਮੈਂ ਕਿਹਾ ਵੀ ਨਾਂ 'ਚ ਹੀ ਬਹੁਤ ਦਮ ਆ, ਸਿਕੰਦਰ ਸੰਧੂ ਮਤਲਬ ਮੇਰੇ ਕਰੈਕਟਰ ਦਾ ਨੇਮ ਆ, ਕੱਬਾ ਸੰਧੂ ਕਹਿੰਦੇ ਉਹਨੂੰ। ਤੇ ਉਹਦੇ 'ਚ ਹੀ ਬੜਾ ਪਾਵਰ ਤੇ ਜੋਸ਼ ਸੀਗਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, Rozana Spokesman ਤੇ ਮੈਂ ਵਿਸ਼ਾਖਾ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਅਸੀਂ ਪਹੁੰਚੇ ਹਾਂ daaro ਦੀ starcast ਨਾਲ ਗੱਲਬਾਤ ਕਰਨ। ਮਨੀ ਜੀ ਸਾਡੇ ਨਾਲ ਨੇ, ਗੁਰੀ ਜੀ ਸਾਡੇ ਨਾਲ ਨੇ। ਆਓ ਜੀ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਉਹਨਾਂ ਦੇ ਕਿਰਦਾਰ ਬਾਰੇ ਵੀ ਤੁਹਾਨੂੰ ਦੱਸਦੇ ਹਾਂ। 4 ਜੁਲਾਈ ਨੂੰ ਕੇਬਲ 1 ਤੇ ਵੈਬ ਸੀਰੀਜ਼ ਰਿਲੀਜ਼ ਹੋਣ ਜਾ ਰਹੀ ਹੈ। ਸਤਿ ਸ਼੍ਰੀ ਅਕਾਲ ਸਰ,
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕਿਵੇਂ ਹੋ
ਬਹੁਤ ਵਧੀਆ, ਫਸਟ ਕਲਾਸ। ਤੁਸੀਂ ਦੱਸੋ ਠੀਕ ਹੋ?
ਸਰ? ਪਹਿਲਾਂ ਤਾਂ ਮੈਂ ਤੁਹਾਡੇ ਤੋਂ ਪੁੱਛਣਾ ਚਾਹੁੰਦੀ, ਤੁਹਾਨੂੰ ਕਿਸੇ ਨੇ ਕਿਹਾ ਨਹੀਂ ਵੀ ਤੁਸੀਂ ਗੁੱਗੂ ਗਿੱਲ ਪਾਜੀ ਦੇ ਬਾਈ ਵਰਗੇ ਲੱਗਦੇ ਹੋ?
ਬਿਲਕੁਲ ਜੀ ਬਿਲਕੁਲ, ਬਹੁਤ ਕਮੈਂਟਸ ਆਉਂਦੇ ਆ, ਸਾਰੇ ਹੀ ਮਤਲਬ ਬਹੁਤ ਪਿਆਰ ਕਰਦੇ ਆ ਤੇ ਵਾਹਿਗੁਰੂ ਮਿਹਰ ਕਰੇ। ਹੁਣ ਅੱਗੇ ਪਿਛਲੀ ਇੰਟਰਵਿਊ 'ਚ ਵੀ ਅਸੀਂ ਜ਼ਿਕਰ ਕੀਤਾ ਇਸ, ਹਾਂਜੀ, ਸਾਰੇ ਬਾਈ ਜੀ ਵੀ ਕਹੀ ਜਾਣ, ਮਤਲਬ ਮੋਸਟਲੀ ਮੈਂ ਜਿੰਨੇ ਵੀ ਸ਼ੂਟਸ ਤੇ ਜਾਣਾ ਜਦੋਂ ਸਾਰੇ ਕਹਿੰਦੇ ਬਾਈ ਤੁਸੀਂ ਉਹਨਾਂ ਵਰਗੇ ਲੱਗਦੇ ਹੋ।
ਪਿਛਲੀ ਇੰਟਰਵਿਊ 'ਚ ਮੈਂ ਹਾਂ ਮੈਂ ਕਿਹਾ ਵੀ ਤੁਹਾਡੇ ਲੋਕਾਂ ਨਾਲ
ਚਲੋ ਮੇਰੇ ਲਈ ਤਾਂ ਬਹੁਤ ਮਾਣ ਵਾਲੀ ਗੱਲ ਹੈ ਜੀ।
ਸਹੀ ਗੱਲ ਆ, ਬੜੀ ਵੱਡੀ ਗੱਲ ਆ ਇਹ, ਸੀਨੀਅਰ ਨੇ ਸਾਡੇ ਉਹ, ਉਹਨਾਂ ਨੂੰ ਦੇਖ ਦੇਖ ਵੱਡੇ ਹੋਏ ਅਸੀਂ।
ਜੀ ਜੀ ਬਿਲਕੁਲ, ਬਹੁਤ ਬਹੁਤ ਬਿਲਕੁਲ ਬਿਲਕੁਲ।
ਸਰ, daaro 4 ਜੁਲਾਈ ਨੂੰ ਰਿਲੀਜ਼ ਹੋਣ ਜਾ ਰਹੀ ਹੈ, ਹੈ ਨਾ? ਕਿਵੇਂ ਦਾ ਕਿਰਦਾਰ ਦੇਖਣ ਨੂੰ ਮਿਲੇਗਾ ਤੁਹਾਡਾ?
ਮੇਰਾ ਜੀ ਪੂਰਾ ਰੋਬ ਸ਼ੋਬ ਵਾਲਾ ਜਿੱਦਾਂ ਦਾ ਮੇਰਾ ਅੱਗੇ ਚੱਲਦਾ ਹੁੰਦਾ ਜ਼ਿੰਦਗੀ 'ਚ, ਜਿਵੇਂ ਦਾ ਮੈਂ ਹੈਗਾ, ਬਾਕੀ ਪਿੱਛੇ ਬੈਨਰ ਤੋਂ ਤੁਹਾਨੂੰ ਜੱਜ ਹੋ ਹੀ ਜਾਣਾ।
ਠੀਕ ਹੈ ਜੀ। ਸਰ ਤੁਹਾਡਾ?
ਮੇਰਾ ਕਿਰਦਾਰ ਅੱਛਾ ਕਿਰਦਾਰ ਹੈ। ਉੱਦਾਂ ਲੋਕਾਂ ਲਈ ਚਾਹੇ ਉਹ ਨੈਗੇਟਿਵ ਹੋਵੇ, ਲੋਕਾਂ ਲਈ ਚਾਹੇ ਉਹ ਗੰਦਾ ਕਿਰਦਾਰ ਹੋਵੇ, ਬਟ ਦਾਰੋ ਲਈ, ਕੁੱਲ ਸਿੱਧੂ ਲਈ ਉਹ ਕਰੈਕਟਰ ਬਹੁਤ ਚੰਗਾ ਆ, ਜਿਹੜਾ ਉਹਨੂੰ ਹੌਸਲਾ ਦਿੰਦਾ ਔਰ ਉਹਨੂੰ ਕਹਿੰਦਾ ਕਿ ਚੱਲ ਤੁਰ ਜਿੱਦਾਂ ਤੂੰ ਤੁਰਨਾ ਚਾਹੁੰਦੀ ਆ। ਇੱਕ ਭਰਾ ਦਾ ਕਰੈਕਟਰ ਹੈ, ਉਹਦਾ ਮੂੰਹ ਬੋਲਾ ਭਰਾ ਬਣਦਾ, ਬੜਾ ਕਮਾਲ ਹੈ ਕਰੈਕਟਰ ਆਪਣੇ ਆਪ ਦੇ ਵਿੱਚ। ਬਾਕੀ ਮੈਂ ਲਾਈਕ ਕਰਦਾ ਥੋੜੇ ਨੈਗੇਟਿਵ ਸ਼ੇਡ ਕਰਕੇ। ਵੈਸੇ theatre ਆਰਟਿਸਟ ਨੂੰ ਇਦਾਂ ਨਹੀਂ ਹੁੰਦਾ ਕਿ ਮੈਂ ਆਹ ਹੀ ਕਰਨਾ, ਆਹ ਹੀ ਕਰਨਾ, ਪਰ ਭਾਜੀ ਨੇ ਮੇਰੇ ਮਤਲਬ ਦਾ ਕਰੈਕਟਰ ਮੈਨੂੰ ਕਿਹਾ, ਮਨੀ ਤੇਰੇ ਲਈ ਇਦਾਂ ਦਾ ਕਰਕੇ ਹੈਗਾ, ਤਾਂ ਮੈਨੂੰ ਚੰਗਾ ਲੱਗਿਆ।
ਸਰ, ਤੁਸੀਂ theatre ਆਰਟਿਸਟ ਦੀ ਗੱਲ ਕੀਤੀ ਹੈ, ਇਸ ਵੈਬ ਸੀਰੀਜ਼ ਵਿੱਚ ਕਾਫੀ theatre ਆਰਟਿਸਟ ਨੂੰ ਵੀ ਲਿੱਤਾ ਹੈ ਨਾ?
ਜੀ।
ਤੁਸੀਂ ਵੀ theatre ਕੀਤਾ ਹੈ ਨਾ, ਸਟਾਰਟ ਕੀਤੀ ਹੈ theatre ਤੋਂ। ਕਿਤੇ ਨਾ ਕਿਤੇ ਅਸੀਂ ਦੇਖਦੇ ਹਾਂ ਵੀ ਜਿਹੜੇ theatre ਆਰਟਿਸਟ ਹੁੰਦੇ ਨੇ ਨਾ, ਉਹ ਜ਼ਿਆਦਾ ਸਟਰਗਲ ਕਰਦੇ ਨੇ, ਹੈ ਨਾ? ਸਟਾਰਟਿੰਗ ਤੋਂ ਲੈ ਕੇ ਹੁਣ ਤੱਕ ਵੀ ਮਤਲਬ ਇੱਕ ਸਕਸੈਸ ਮਿਲ ਜਾਂਦੀ ਹੈ, ਪਰ ਸਟਰਗਲ ਨਹੀਂ ਕਦੇ ਵੀ ਮੁੱਕਦਾ ਹੈ ਨਾ ਉਸਦਾ। ਤੁਸੀਂ ਵੀ ਇਹ ਚੀਜ਼ ਕਦੇ ਫੇਸ ਕੀਤੀ ਹੈ?
ਇੱਦਾਂ ਹਾਂ, ਆਬਵੀਅਸ।
ਆਬਵੀਅਸਲੀ ਕੀਤੀ ਹੋਣੀ।
ਹੁਣ ਤੁਹਾਨੂੰ ਮੈਂ ਦੱਸਦਾ ਕਿ ਮੇਰੇ ਫਾਦਰ ਸਾਹਿਬ ਨੇ ਇੱਕ ਨਾ ਬੰਦਾ ਆਇਆ, ਉਹ ਕਹਿੰਦਾ ਵੀ ਅੰਕਲ ਜੀ ਆਹ ਸੜਕ ਕਿੱਥੇ ਜਾਂਦੀ ਆ? ਉਹ ਕਹਿੰਦਾ ਦਾੜੀ ਕਾਲੀ ਸੀ, ਚਿੱਟੀ ਹੋ ਗਈ, ਸੜਕ ਤਾਂ ਕਿਤੇ ਨਹੀਂ ਗਈ, ਲੋਕੀ ਜਾਂਦੇ ਇੱਥੋਂ ਦੀ।
<laughs>
ਹੈਂ, ਸੇਮ ਗੱਲ ਇਹ ਹੈ ਕਿ ਜਿੱਦਾਂ ਤੁਸੀਂ ਕਿਹਾ ਵੀ ਆਹ ਜਿਹੜੀ ਦਾੜੀ ਆ ਨਾ, ਇਹ ਹੈ ਨਹੀਂ ਸੀ ਤੇ ਹੁਣ ਚਿੱਟੀ ਵੀ ਹੋ ਗਈ ਵਿੱਚੋਂ ਵਿੱਚ। ਤੇ ਉਦੋਂ ਦਾ ਲੱਗਿਆ ਹੋਇਆ, ਲਗਭਗ ਮੈਂ 2003 ਦਾ ਇਸ ਫੀਲਡ ਦੇ ਵਿੱਚ theatre ਕਰਕੇ ਇੱਧਰ ਨੂੰ ਆਇਆ ਹੋਇਆ। ਸਾਨੂੰ ਲੱਗਦਾ ਸੀ, ਜਦੋਂ ਮੈਂ ਪਹਿਲਾਂ ਵੀ ਵੀਰੇ ਨੂੰ ਦੱਸਦਾ ਹਟਿਆ ਕਿ ਸਾਨੂੰ ਲੱਗਦਾ ਸੀ ਕਿ ਅਸੀਂ ਚੰਡੀਗੜ੍ਹ ਜਾਣਾ, ਜੀ ਆਇਆਂ ਨੂੰ ਜਦੋਂ ਆਈ ਆ, ਅਸੀਂ ਉਦੋਂ theatre ਕਰਦੇ ਹੁੰਦੇ ਸੀ, ਤੇ ਚੰਡੀਗੜ੍ਹ ਜਾਣਾ ਆ ਤਾਂ ਜਾ ਕੇ ਸਾਨੂੰ ਉਹਨਾਂ ਨੇ ਮਿਲ ਲੈ ਲੈਣਾ ਆ, ਤਾਂ ਅਸੀਂ ਸਟਾਰ ਬਣੇ ਖੜੇ ਆ। ਤੇ ਤੁਸੀਂ ਲਾ ਲਓ ਸਾਹਿਬ ਵੀ ਕਿਹੜੇ ਵੇਲੇ ਦੀਆਂ ਉਹ ਫਿਲਮਾਂ ਤਿੰਨ ਦੇ ਲੱਗੇ ਹੋਏ ਆ, ਤੇ ਅੱਜ
22 ਸਾਲ ਹੋ ਗਏ, 25।
ਉਮਰ ਲੰਘ ਗਈ, ਇੱਕ ਉਮਰ ਲੰਘ ਜਾਂਦੀ ਹੈ ਹਨਾ। ਤੇ ਹੱਲੇ ਤੱਕ ਹੱਲੇ ਤੁਹਾਡੇ ਚੋਂ ਵੀ ਮੈਨੂੰ ਲੱਗਦਾ ਕਈਆਂ ਬੰਦੇ ਨੂੰ ਪਤਾ ਨਹੀਂ ਹੋਣਾ ਵੀ ਇਹ ਬੰਦਾ ਕੌਣ ਆ। ਤੇ ਪਰ ਮਿਹਨਤ ਤਾਂ ਜਾਰੀ ਆ। ਸੂਰਾਪੁਰੀ ਭਾਈ ਦਾ ਇੱਕ ਗਾਣਾ ਲੈ ਕੇ ਆਇਆ, ਹਾਰਾਂ ਨੂੰ ਵੀ ਸਹਿਣਾ ਸਿੱਖੋ ਦੋਸਤੋ, ਜ਼ਿੰਦਗੀ 'ਚ ਸਦਾ ਹੁੰਦੀ ਜਿੱਤ ਨਾ, ਉੱਕ ਜਾਂਦੇ ਵੱਡੇ ਖੱਬੀ ਖਾਨ ਵੀ ਵੱਜਦੇ ਨਿਸ਼ਾਨੇ ਨਿੱਤ ਨਿੱਤ ਨਾ।
ਦੋਸਤ।
ਸੋ ਕਦੇ ਕਈ ਵਾਰੀ ਜ਼ਿੰਦਗੀ 'ਚ ਹਾਰ ਵੀ ਆਉਂਦੀ ਆ ਤੇ ਫਿਰ ਜਿੱਤ ਆਉਂਦੀ ਹੀ ਆਉਂਦੀ ਆ, ਹਨਾ। ਮਿਹਨਤਾਂ ਜਿਨ੍ਹਾਂ ਨੇ ਸਦਾ ਕੀਤੀਆਂ ਹੋਣੇ ਉਹ ਖਿਡਾਰੀ ਕਦੇ ਚਿੱਤ ਨਾ, ਹਾਰਾਂ ਨੂੰ ਵੀ ਸਹਿਣਾ ਸਿੱਖੋ ਦੋਸਤੋ। ਤੋਂ ਮੈਨੂੰ ਐਂ ਲੱਗਦਾ ਉਹ ਬਾਈ ਮੈਨੂੰ ਜਦੋਂ ਅਸੀਂ ਇਕੱਠੇ ਹੋਣਾ ਤਾਂ ਬਾਈ ਮੈਨੂੰ ਸੁਣਾਉਂਦੇ ਹੁੰਦੇ ਸੀਗੇ ਇਹ ਗਾਣਾ, ਤਾਂ ਮੈਨੂੰ ਬਹੁਤ ਚੰਗਾ ਲੱਗਿਆ ਬਾਈ, ਗੱਲ ਬਹੁਤ ਚੰਗੀ ਆ ਕਿਉਂਕਿ ਸਾਡੇ ਨਾਲ ਰਿਲੇਟ ਕਰਦੀ ਆ ਗੱਲ। ਸੋ ਮਿਹਨਤ ਕਰ ਰਹੇ ਆ। ਦਾਰੂ ਤੋਂ ਬਾਅਦ ਮੈਨੂੰ ਲੱਗਦਾ ਕਿ ਹੁੰਦਾ ਨਹੀਂ ਜਿਵੇਂ ਹਵਾਈ ਨੂੰ ਅੱਗ ਲਾਈਏ ਤਾਂ ਪਹਿਲਾਂ ਤਾਂ ਪਈ ਹੁੰਦੀ ਹੈ, ਉਹ ਚੜ੍ਹਦੀ ਛੂਹ ਦੇਣੀ, ਇਹ ਸਾਡੇ ਲਈ ਬੂਸਟ ਹੀ ਹੈ ਤਾਂ ਦਾਰੂ।
ਹੂੰ ਬੂਸਟ, ਬਿਲਕੁਲ ਬਿਲਕੁਲ। ਸਾਰਿਆਂ ਨੂੰ ਬਹੁਤ ਉਮੀਦਾਂ ਨੇ ਇਸ ਪ੍ਰੋਜੈਕਟ ਤੋਂ।
ਬਿਲਕੁਲ।
ਸਰ, ਜਦ ਤੁਹਾਡੇ ਕੋਲ ਸਕ੍ਰਿਪਟ ਆਈ ਸੀ ਇਸ ਦੀ, ਤੁਹਾਨੂੰ ਕਿਵੇਂ ਲੱਗਿਆ ਵੀ ਮੈਂ ਇਸ ਲਈ ਮੈਨੂੰ ਹਾਂ ਕਰਨੀ ਚਾਹੀਦੀ ਹੈ?
ਮੈਨੂੰ ਜਦੋਂ ਬਾਈ ਜੀ ਨੇ ਪਹਿਲਾਂ ਅਸੀਂ ਮਿਲੇ ਸੀਗੇ, ਦੋ ਕੁ ਸੀਟਿੰਗਾਂ ਹੋਈਆਂ ਸੀ ਸਾਡੀਆਂ, ਜਦੋਂ ਉਹਨਾਂ ਨੇ ਮੈਨੂੰ ਭੇਜੀ ਸਕ੍ਰਿਪਟ ਤੇ ਮੈਂ ਜਦੋਂ ਪਹਿਲਾਂ ਮੇਰਾ ਕਰੈਕਟਰ ਦਾ ਨਾਂ ਪੜ੍ਹਿਆ, ਮੈਂ ਬਾਈ ਜੀ ਨੂੰ ਮੈਂ ਕਿਹਾ ਵੀ ਨਾਂ ਜੀ ਬਹੁਤ ਦਮ ਆ।
ਹੂੰ
ਸਿਕੰਦਰ ਸੰਧੂ ਮਤਲਬ ਮੇਰੇ ਕਰੈਕਟਰ ਦਾ ਨੇਮ ਆ, ਕੱਬਾ ਸੰਧੂ ਕਹਿੰਦੇ ਉਹਨੂੰ, ਤਾਂ ਉਹਦੇ 'ਚ ਹੀ ਬੜਾ ਪਾਵਰ ਤੇ ਜੋਸ਼ ਸੀਗਾ। ਤੇ ਚਲੋ ਐਡੀ ਵੱਡੀ ਟੀਮ ਸੀ, ਨਾ ਕਰਨੀ ਤਾਂ ਬਣਦੀ ਨਹੀਂ ਸੀ, ਮੇਰੇ ਲਈ ਤਾਂ ਇੱਕ ਬਹੁਤ ਵੱਡੀ ਓਪਰਚੁਨਿਟੀ ਸੀਗੀ।
ਬਣਦੀ ਨਹੀਂ ਸੀ।
ਸੋ ਫਿਰ ਸਭ ਤੋਂ ਵੱਡੀ ਗੱਲ ਅਮਰਦੀਪ ਬਾਈ ਜੀ ਦੇ ਨਾਲ ਕੰਮ ਕਰ ਰਹੇ ਹਾਂ, ਬੜੀ ਮਾਣ ਵਾਲੀ ਗੱਲ ਆ ਸਾਡੇ ਲਈ। ਤੇ ਮੇਰੀ ਸ਼ੁਰੂਆਤ ਬਹੁਤ ਵਧੀਆ ਢੰਗ ਨਾਲ ਤੇ ਵੱਡੀ ਟੀਮ ਨਾਲ ਹੋ ਰਹੀ ਹੈ, ਵੱਡੇ ਪ੍ਰੋਜੈਕਟ ਨਾਲ ਹੋ ਰਹੀ ਹੈ।
ਹਾਂ ਸਰ, ਸ਼ੁਰੂਆਤ ਤਾਂ ਤੁਸੀਂ ਨਹੀਂ ਕਹਿ ਸਕਦੇ, ਤੁਹਾਡਾ ਨਹੀਂ, ਤੁਹਾਡਾ ਗਾਣਾ ਮੈਂ ਦੇਖਿਆ ਸੀ 2 ਕਰੋੜ ਤੋਂ ਵੱਧ ਗਿਆ ਹੈ ਨਾ ਜਿਹੜਾ ਤੁਹਾਡਾ ਫਿਰ।
ਨਹੀਂ ਮਤਲਬ ਚਲੋ ਨਹੀਂ, ਉਹ ਦੇਖੋ ਗਾਣੇ ਦੀ ਨਹੀਂ, ਮਤਲਬ ਇਹ ਜਿਹੜੀ ਇੱਕ ਫਿਲਮ ਵਾਲੀ ਆ, ਇਹ ਮੇਰੀ ਸ਼ੁਰੂਆਤ ਹੁਣ, ਮਤਲਬ ਕਿ ਇਹ ਮੇਰੀ ਜਰਨੀ ਇੱਥੋਂ ਸਟਾਰਟ ਹੁੰਦੀ ਹੈ ਨਾ।
ਹਾਂ
ਬਿਲਕੁਲ ਬਿਲਕੁਲ।
ਗਾਣੇ ਤਾਂ ਚਲੋ ਬਹੁਤ ਚਿਰ ਤੋਂ ਐ, ਤਾਂ ਮੈਨੂੰ 10 ਸਾਲ ਹੋ ਗਏ ਲੱਗੇ ਹੋਏ ਨੂੰ, ਪਰ ਇਹ ਹੁਣ ਨਵੀਂ ਪਾਰੀ ਦੀ ਸ਼ੁਰੂਆਤ ਹੋ ਰਹੀ ਹੈ ਤੇ ਵਾਹਿਗੁਰੂ ਰੰਗ ਭਾਗ ਲਾਵੇ।
ਹਾਂ, ਸਮੇਂ ਸਮੇਂ ਦੀਆਂ ਹਾਂ।
ਸਰ, ਅਸੀਂ ਦੇਖਦੇ ਆ ਵੀ ਜਿਵੇਂ ਕਈ ਵਾਰ ਅਸੀਂ ਇੰਟਰਵਿਊਜ਼ ਵੀ ਕਰਦੇ ਆ ਤੇ ਸਭ ਦੇ ਮੂੰਹੋਂ ਨਾ ਫਿਲਮ ਫਿਲਮ ਨਿਕਲਦੇ, ਭਾਵੇਂ ਵੈਬ ਸੀਰੀਜ਼ ਹੋਵੇ, ਕਈ ਵਾਰ ਸਾਡੇ ਮੂੰਹੋਂ ਵੀ ਨਿਕਲ ਜਾਂਦਾ। ਤੇ ਵੈਬ ਸੀਰੀਜ਼ ਬਣਦੀਆਂ ਵੀ ਘੱਟ ਨੇ, ਭਾਵੇਂ ਮਿਹਨਤ ਉਨੀ ਲੱਗਦੀ ਹੈ ਫਿਲਮ 'ਚ ਵੀ ਵੈਬ ਸੀਰੀਜ਼ 'ਚ ਵੀ।
ਜੀ।
ਤੁਹਾਡੇ ਅਕੋਰਡਿੰਗ ਮਤਲਬ ਕੀ ਰੀਜ਼ਨ ਹੋ ਸਕਦਾ ਵੈਬ ਸੀਰੀਜ਼ ਘੱਟ ਬਣਨ ਦਾ? ਹੁਣ ਤਾਂ ਚਲੋ ਪਲੇਟਫਾਰਮਸ ਵੀ ਵੱਧ ਆ ਗਏ ਨੇ ਹੈ ਨਾ ਵੈਬ ਸੀਰੀਜ਼ ਲਈ।
ਵੈਬ ਸੀਰੀਜ਼ ਦੇ ਵਿੱਚ ਜਿੱਦਾਂ ਕਈ ਵਾਰੀ ਹੁੰਦਾ, ਬਹੁਤ ਸਾਰੇ ਮੇਰੇ ਕਲਾਕਾਰ ਭਾਈ ਜਿਹੜੇ ਆ ਇਹ ਸੁਣ ਰਹੇ ਆ ਇਸ ਇੰਟਰਵਿਊ ਨੂੰ, ਉਹਨਾਂ ਨੂੰ ਐਂ ਲੱਗਦਾ ਹੋਊਗਾ ਉਹ ਕਈਆਂ ਫਿਲਮਾਂ 'ਚ ਕੰਮ ਕਰਕੇ ਆਉਂਦੇ, ਤਾਂ ਅਗਲਾ ਕਹਿੰਦਾ ਉਹ ਲੰਬੀ ਹੋ ਗਈ ਡਿਊਰੇਸ਼ਨ। ਫਿਰ ਕੈਂਚੀ ਪਤਾ ਕਿਹਨਾਂ ਤੇ ਫਿਰਦੀ ਆ? ਜਿਹੜੇ ਸਾਡੇ ਵਰਗੇ ਹੁੰਦੇ ਵਿੱਚ ਵੀ ਚੱਕ ਦੋ, ਆ ਵੀ
ਨਵੇਂ
ਟਰੂ।
ਚੱਕ ਦੋ। ਮੇਨ ਪਾਤਰ ਦੀ ਨਹੀਂ ਛੇੜਨਾ ਹੁੰਦਾ, ਤੇ ਜਿਹੜੇ ਛੋਟੇ ਕਲਾਕਾਰਾਂ ਦੇ ਸੀਨ ਹੁੰਦੇ ਆ ਉਹ ਵਿੱਚੋਂ ਉੱਡ ਜਾਂਦੇ ਆ। ਜਿਵੇਂ ਕਾਫੀ ਲੰਬਾ ਸਮਾਂ ਪਹਿਲਾਂ ਫਿਲਮ ਆਈ ਸੀ ਬੰਬੂ ਘਾਟ,
ਹੂੰ
ਹੂੰ।
ਉਹਦੇ ਚੋਂ ਮੇਰੇ ਤੇ ਸੰਗੇ ਬਾਈ ਦੇ ਕਿੰਨੇ ਸੀਨ ਉੱਡ ਗਏ। ਮੈਂ ਡੱਬਿੰਗ ਵੀ ਕਰਕੇ ਆਇਆ ਸੀਗਾ, ਫਿਰ ਉਹ ਮੇਰਾ ਇੱਕ ਮਿੱਤਰ ਆ, ਉਹਦਾ ਏਡੀ ਸੀਗਾ, ਤੇ ਮੈਂ ਉਹਨਾਂ ਨਾਲ ਲੜਿਆ ਕਿੰਨੀ ਵਾਰੀ, ਤੂੰ ਮੇਰੇ ਸੀਨ ਕੱਟੇ, ਤੂੰ ਮੈਨੂੰ ਦੱਸਿਆ ਕਿਉਂ ਨਹੀਂ? ਹੁਣ ਜਦੋਂ ਤੁਹਾਨੂੰ ਪਤਾ ਨਹੀਂ ਹੁੰਦਾ ਤਾਂ ਤੁਸੀਂ ਪੂਰਾ ਪ੍ਰਮੋਟ ਕਰਦੇ ਹੋ, ਫਿਲਮ ਆ ਰਹੀ, ਫਿਲਮ ਆ ਰਹੀ, ਫਿਲਮ ਆ ਰਹੀ, ਫਿਲਮ ਦੇ ਵਿੱਚੋਂ ਮੇਨ ਸੀਨ ਹੀ ਉੱਡ ਜਾਣ ਤੁਹਾਡੇ, ਹਨਾ, ਫਿਰ ਬੰਦਾ ਕੀ ਕਰੂਗਾ?
ਫਿਲਮ ਆ ਰਹੀ,
ਪਰ ਇਹ ਜ਼ਿੰਦਗੀ ਦੇ ਇੱਕ ਪੜਾਅ ਆ। ਜਿਹੜੀ ਵੈਬ ਸੀਰੀਜ਼ ਹੁੰਦੀ ਆ, ਵੈਬ ਸੀਰੀਜ਼ ਤੁਸੀਂ ਕੱਲਾ ਕੱਲੇ ਕਿਰਦਾਰ ਨੂੰ ਹਾਈਲਾਈਟ ਕੀਤਾ ਜਾਂਦਾ ਔਰ ਕਿਰਦਾਰ ਦੀ ਗਰੋਥ ਦਿਖਾਈ ਜਾਂਦੀ ਹੈ ਕਿ ਇਹ ਪਿੱਛੋਂ ਕਿੱਦਾਂ ਆ, ਕਿੱਦਾਂ ਆ, ਕੀ ਨਹੀਂ।
ਹਾਈਲਾਈਟ ਕਰੋ।
ਤਾਂ ਕਿਉਂਕਿ ਸਮਾਂ ਵੱਧ ਮਿਲ ਜਾਂਦਾ। ਹੁਣ ਲਗਭਗ ਇਹ ਮੇਰੇ ਹਿਸਾਬ ਨਾਲ 40 ਮਿੰਟ ਦਾ ਇੱਕ ਵੈਬ ਹੋਣਾ ਇਹਦਾ ਐਪੀਸੋਡ, 8 ਐਪੀਸੋਡ ਨੇ।
ਐਪੀਸੋਡ
8 ਐਪੀਸੋਡ ਨੂੰ ਤੁਸੀਂ ਲਾਓ 40 ਮਿੰਟ ਦੇ ਹਿਸਾਬ ਨਾਲ ਕਿੰਨੇ ਘੰਟੇ ਬਣ ਗਏ,
4 ਘੰਟਿਆਂ
ਚਾਹ
ਹਨਾ?
ਦੀ ਆ।
ਤੇ ਹੁਣ 4 ਘੰਟੇ ਦੀ ਫਿਲਮ ਤੁਸੀਂ theatre 'ਚ ਦੇਖਣ ਜਾਓਗੇ, ਤੁਸੀਂ ਬੋਰ ਹੀ ਹੋ ਜਾਓਗੇ, ਹਨਾ? ਇਹਦੇ 'ਚ ਬਹੁਤ ਸਾਰੀਆਂ ਚੀਜ਼ਾਂ, ਲੈਂਥੀ ਚੀਜ਼ਾਂ ਹੁੰਦੀਆਂ ਔਰ ਕੱਲੇ ਕੱਲੇ ਕਿਰਦਾਰ ਨੂੰ ਸਪੋਰਟ ਕੀਤਾ ਜਾਂਦਾ ਵੀ ਉਹਨੂੰ ਹਾਈਲਾਈਟ ਕਰਨ ਵਾਸਤੇ। ਮੈਨੂੰ ਲੱਗਦਾ ਸਾਡੇ ਲਈ, ਕਲਾਕਾਰ ਲਈ ਤਾਂ ਬਹੁਤ ਚੰਗੀ ਚੀਜ਼ ਹੈ ਕਿ ਵੈਬ ਸੀਰੀਜ਼ ਦੇ ਵਿੱਚ ਤੁਹਾਨੂੰ ਫੁਟੇਜ ਪੂਰੀ ਮਿਲ ਰਹੀ।
ਬਿਲਕੁਲ ਜੀ, ਬਿਲਕੁਲ।
ਸਰ, ਉਹ ਵੀ ਹੈ ਤੇ ਅਸੀਂ ਇੱਕ ਨਾ ਜਿਹੜੇ theatre ਆਰਟਿਸਟ ਹੁੰਦੇ ਨੇ ਨਾ, ਜਦ ਉਹ theatre ਪਰਫਾਰਮ ਕਰਦੇ ਨੇ, ਕਾਫੀ ਐਕਸਪੈਰੀਮੈਂਟਸ ਹੁੰਦੇ ਨੇ ਉਹਨਾਂ ਵਿੱਚ, ਹੈ ਨਾ? ਭਾਵੇਂ ਐਕਟਿੰਗ ਨੂੰ ਲੈ ਕੇ ਕਹਿ ਸਕੋ, ਭਾਵੇਂ ਆਵਾਜ਼ ਨੂੰ ਲੈ ਕੇ ਵੀ, ਪਰ ਜਦ ਅਸੀਂ ਔਨ ਸਕਰੀਨ ਆਉਂਦੇ ਆ, ਉਹ ਸਾਰੀਆਂ ਚੀਜ਼ਾਂ 'ਚ ਫਰਕ ਪੈਂਦਾ ਹੈ ਨਾ? ਤੁਸੀਂ ਇਹ ਡਿਫਰੈਂਸ ਵੀ ਦੇਖਿਆ?
ਨਹੀਂ, ਆਬਵੀਅਸ ਇਹ ਡਿਫਰੈਂਟ ਹੈਗਾ ਆ। ਹੁਣ ਮੈਂ ਪਹਿਲੀ ਇੰਟਰਵਿਊ 'ਚ ਵੀ ਇਹ ਗੱਲ, ਇਦਾਂ ਦਾ ਸਵਾਲ ਉਹਨਾਂ ਪੁੱਛਿਆ ਸੀ, ਮੇਰੇ ਮਾਈਕ ਆ ਲੱਗਿਆ, ਮੈਂ ਬਹੁਤ ਹੌਲੀ ਵੀ ਬੋਲੂੰਗਾ ਤਾਂ ਉਹਨਾਂ ਨੇ ਸੁਣਨਾ। ਹੁਣ ਮੈਨੂੰ ਲੱਗਦਾ ਇਹ ਗੱਲ ਮੈਂ ਆਹ ਜਿਹੜਾ ਬੋਲ ਰਿਹਾ ਬਾਈ ਨੂੰ ਵੀ ਸੁਣਿਆ ਹੋਊ।
ਸੁਣਿਆ, ਬਿਲਕੁਲ।
ਜਦੋਂ theatre ਦੇ ਵਿੱਚ ਤੁਸੀਂ ਗੱਲ ਕਰਦੇ ਆ ਤਾਂ 200-300 ਬੰਦਾ ਉਹ ਬੈਠਾ ਹੁੰਦਾ, ਇੱਕ ਪਿਛਲੀ ਲਾਈਨ 'ਚ ਵੀ ਬੈਠਾ ਹੁੰਦਾ, ਉਹਨੂੰ ਰਿਐਕਸ਼ਨ ਵੀ ਦੇਣਾ ਜੇ ਆਪਾਂ ਹੁੰਦਾ ਨਾ ਤਾਂ ਸਾਨੂੰ ਲਾਊਡ ਦੇਣਾ ਪੈਂਦਾ। ਕੈਮਰਾ ਤੇ theatre ਹੈ ਅਲੱਗ-ਅਲੱਗ, ਬਟ theatre ਜਿਹੜਾ ਆ ਤੁਹਾਡੇ 'ਚ ਹੌਸਲਾ ਬਹੁਤ ਭਰਦਾ, theatre ਤੁਹਾਨੂੰ ਬੂਸਟ ਕਰਦਾ ਆ, theatre ਤੁਹਾਨੂੰ ਚੀਜ਼ਾਂ ਬਹੁਤ ਸਿਖਾਉਂਦਾ ਆ ਔਰ ਲੋਕਾਂ 'ਚ ਵਿਚਰਨਾ ਸਿਖਾਉਂਦਾ ਆ, ਕਿਉਂਕਿ ਗਰਾਊਂਡ ਤੋਂ ਉੱਠ ਉੱਠ ਕੇ ਬੰਦਾ ਜਦੋਂ
ਤੇ ਖੁਦ ਨੂੰ ਪਹਿਚਾਨਣਾ ਵੀ ਮੌਕਾ ਮਿਲਦਾ ਵੀ ਐਕਸਪੈਰੀਮੈਂਟਸ ਕਰਨ ਦਾ ਮੌਕਾ ਮਿਲਦਾ ਕਿ ਮੈਂ ਕਿੱਥੇ ਫਿੱਟ ਬੈਠਦਾ। ਉਹ ਵੀ ਚੀਜ਼ ਇੱਕ ਮੈਂ ਦੇਖੀ ਹੈ ਵੀ theatre ਆਰਟਿਸਟ 'ਚ ਹੁੰਦੀ ਹੈ।
ਬਹੁਤ ਮਤਲਬ ਠਹਿਰਾਓ ਆ ਜਾਂਦਾ theatre ਦੇ ਵਿੱਚ। ਜਿਹੜੇ ਸੀਨੀਅਰ ਹੁੰਦੇ ਉਹ ਤੁਹਾਨੂੰ ਸਮਝਾਉਂਦੇ ਆ, ਇਦਾਂ ਨਹੀਂ, ਇਦਾਂ, ਇਦਾਂ ਨਹੀਂ। ਤਾਂ ਹੁਣ ਜਦੋਂ ਕੈਮਰੇ ਤੇ ਕੰਮ ਕਰਦੇ, ਵਰਕਸ਼ਾਪਾਂ ਲਾਉਂਦੇ ਆ ਉਹ, ਤੇ ਕੈਮਰਾ ਤੇ theatre ਹੈ ਅਲੱਗ-ਅਲੱਗ ਆ, but theatre, I love theatre, ਕਿਉਂਕਿ ਅਸੀਂ theatre ਤੋਂ ਨਿਕਲੇ ਹੋਏ ਆ, ਅਸੀਂ ਪਿਆਰ ਕਰਦੇ ਆ।
ਜੀ।
ਪਰ theatre ਦੇ ਵਿੱਚ ਬਹੁਤ ਸਾਰੇ ਬੰਦੇ, ਬਹੁਤਾ ਪੈਸਾ ਨਹੀਂ ਹੈਗਾ, ਤੁਹਾਨੂੰ ਜੇਬ ਚੋਂ ਹੀ ਖਰਚਣੇ ਪੈਂਦੇ ਆ। ਕਈ ਵਾਰੀ ਜਾਂਦੇ ਆ, ਤੇਲ ਫੂਕਦੇ ਆ, ਟਾਈਮ ਦੇਣਾ ਪੈਂਦਾ। ਤਾਂ ਹੁਣ ਬਹੁਤ ਸੋਹਣੀਆਂ ਆਪਸ਼ਨਾਂ ਸਾਡੇ ਕੋਲ ਹੈਗੀਆਂ, ਅਸੀਂ ਕੰਮ ਕਰਦੇ ਹਾਂ, theatre ਨੂੰ ਪਿਆਰ ਕਰਦੇ ਹਾਂ, ਪਰ theatre ਦੇ ਹੀ ਬੀਜੇ ਹੋਏ ਇੱਥੇ ਤੱਕ ਪਹੁੰਚੇ ਹਾਂ ਅਸੀਂ, ਜੋ ਸਾਡੀ ਜੜ੍ਹ ਉੱਥੇ ਹੀ ਆ।
ਸਰ, ਅਸੀਂ ਦੇਖ ਮਤਲਬ ਸਰ ਨੇ ਦੱਸਿਆ ਸੀ ਵੀ ਵੈਬ ਸੀਰੀਜ਼ ਨਾ ਕਾਫੀ ਰਾਅ ਬਣਾਈ ਗਈ ਹੈ, ਮਤਲਬ ਸਭ ਕੁਝ ਹੀ ਰੀਅਲ ਹੈ। ਸੈੱਟ ਤੇ ਮੇਕਅਪ ਆਰਟਿਸਟ ਵੀ ਮੇਰੇ ਖਿਆਲ ਨਹੀਂ ਸੀ, ਹੈ ਨਾ? ਉਹ ਉੱਦਾਂ ਦਾ ਐਕਸਪੀਰੀਅੰਸ ਕਿੱਦਾਂ ਦਾ ਸੀ ਵੀ ਸਾਰਾ ਕੁਝ ਹੀ ਆਪਣੇ ਆਪ ਹੀ ਕਰਨਾ ਹੁਣ ਜੋ ਕਰਨਾ ਹੈ ਵੀ ਜੇ ਅਸੀਂ ਫੀਮੇਲਸ ਦੀ ਗੱਲ ਕਰੀਏ, ਉਹਨਾਂ ਨੂੰ ਮੇਕਅਪ ਵੀ ਕਰਨ ਨਹੀਂ ਦਿੱਤਾ ਸੀ, ਹੈ ਨਾ?
ਨਹੀਂ, ਉਹਨਾਂ ਦਾ ਕਿਰਦਾਰ ਹੀ ਉਦਾਂ ਦਾ। ਵਧੀਆ। ਵੈਸੇ ਤਾਂ ਮੇਕਅਪ ਅਸੀਂ ਤਾਂ ਵੈਸੇ ਹੀ ਨਹੀਂ ਕਰਾਉਂਦੇ ਪਹਿਲਾਂ ਸ਼ੂਟਸ ਤੇ।
ਤਾਂ ਤੁਸੀਂ ਤਾਂ ਨਹੀਂ ਕਰਾਉਂਦੇ, ਮੇਰਾ ਕੀ ਕਰੇ, ਤੁਹਾਡਾ ਤਾਂ ਠੀਕ ਆ, ਮਹਾਰਾਜ ਨੇ ਮੇਕਅਪ ਕਰਕੇ ਭੇਜਿਆ ਹਨਾ, ਤੇ ਸਾਡਾ ਥੋੜਾ ਜਿਹਾ ਕਈ ਵਾਰੀ ਔਖਾ ਹੁੰਦਾ, ਪਰ ਸਾਨੂੰ ਚੰਗਾ ਲੱਗਾ daaro ਕਰਕੇ, ਕਿਉਂਕਿ daaro ਚ ਉਹ ਅਸਲੀਅਤ ਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਕਿ ਜੇ ਇਦਾਂ ਦਾ ਹੋਊਗਾ ਤੇ ਇਦਾਂ ਦਾ ਹੋਊਗਾ, ਬਾਈ ਗੋਰਾ ਚਿੱਟਾ ਤੇ ਗੋਰਾ ਚਿੱਟਾ।
ਤੇ ਜਿਹੜੇ ਨਹੀਂ ਨਹੀਂ, ਚੱਲ। ਹਾਂ।
ਅਸਲ 'ਚ ਕੀ ਹੈ, ਜਿੱਦਾਂ ਤੁਸੀਂ ਵੀ ਹੁਣ ਕੰਟਰਾਸਟ ਬਣਾ ਕੇ ਕੱਪੜੇ ਪਾਉਂਦੇ, ਇਹ ਅਮਰਦੀਪ ਗਿੱਲ ਭਾਈ ਨੇ ਕੰਟਰਾਸਟ ਵੀ ਬਣਾਇਆ, ਕਿਤੇ ਗੋਰੇ, ਕਿਤੇ ਸਾਂਵਲੇ, ਕਿਤੇ ਕਿੱਦਾਂ। ਤਾਂ ਓਵਰਆਲ ਉਹ ਜਦੋਂ ਗੁਲਦਸਤਾ ਬਣਨਾ, ਇੱਕ ਗੁਲਦਸਤੇ ਦੇ ਵਿੱਚ ਇਦਾਂ ਹਨਾ ਫੁੱਲ ਲੱਗਦੇ ਆ, ਪੱਤੇ ਵੀ ਪਾਉਂਦੇ ਆ ਵਿੱਚ, ਉਹ ਘਾਹ ਜਿਹਾ ਵੀ ਵਿੱਚ ਪਾਉਂਦੇ ਆ ਉਹਨੂੰ ਖੂਬਸੂਰਤੀ ਦੇਣ ਨੂੰ।
ਜੀ।
ਇੱਥੇ ਹਰ ਤਰ੍ਹਾਂ ਦੀ ਚੀਜ਼ ਆ। ਇਹ ਗੁਲਦਸਤਾ ਅਮਰਦੀਪ ਗਿੱਲ ਦਾ ਆ, ਤੁਹਾਨੂੰ ਬਹੁਤ ਸੋਹਣਾ ਲੱਗੂਗਾ।
ਬਿਲਕੁਲ।
ਤੇ ਤੁਸੀਂ ਨਾ ਇੱਕ ਗੱਲ ਕੀਤੀ ਹੈ ਵੀ ਮੇਕਅਪ, ਉਹਨਾਂ ਨੂੰ ਮੇਕਅਪ ਕਰਕੇ ਭੇਜ, ਪਰ ਅਸੀਂ ਦੇਖਿਆ ਵੀ ਇੰਡਸਟਰੀ 'ਚ ਨਾ ਇਹ ਚੀਜ਼ ਕਾਫੀ ਜ਼ਿਆਦਾ ਹੁੰਦੀ ਹੈ ਵੀ ਬਿਊਟੀ ਨੂੰ ਲੈ ਕੇ ਨਾ ਇਹ ਕਾਫੀ ਜ਼ਿਆਦਾ ਅੱਗੇ ਪ੍ਰਮੋਟ ਕੀਤਾ ਜਾਂਦਾ। ਸਕਿਨ ਕਲਰ ਨੂੰ ਅਸੀਂ ਕਹਿ ਦਈਏ ਕਿ ਇੱਕ ਸਕਿਨ ਕਲਰ ਨੂੰ ਅੱਗੇ ਪ੍ਰਮੋਟ ਕੀਤਾ ਜਾਂਦਾ, ਉਹ ਵੀ ਕਦੇ ਨਾ ਕਦੇ ਰਿਜੈਕਸ਼ਨਸ ਫੇਸ ਕਰਨੀ ਪੈਂਦੀਆਂ ਨੇ।
ਨਹੀਂ, ਜਿਹੜਾ ਤਾਂ ਦੇਖੋ ਸਾਨੂੰ ਲੈਣਾ ਹੀ ਉਹਨੇ ਆ ਜਿਹਨੂੰ ਸਾਡੇ ਵਰਗਾ ਚਾਹੀਦਾ ਹੋਇਆ, ਹਨਾ। ਮੈਂ ਕਦੇ ਵੀ ਜ਼ਿੰਦਗੀ 'ਚ ਗੁਰੀ ਬਾਈ ਦਾ ਕੰਪੀਟੀਟਰ ਨਹੀਂ ਬਣ ਸਕਦਾ, ਹਨਾ। ਨਾ ਮੈਂ ਉਹਨਾਂ ਉਸ ਹਿਸਾਬ ਨਾਲ ਸੁਨੱਖਾ ਤੇ ਨਾ ਬਾਈ ਮੇਰਾ ਬਣ ਸਕਦਾ, ਹਨਾ।
ਜੀ ਬਿਲਕੁਲ।
ਇਹਨਾਂ ਹਰ ਇੱਕ ਬੰਦੇ ਦੀ ਆਪਣੀ ਆਪਣੀ ਜਰਨੀ ਆ,
ਹਰੇਕ ਦੀ ਆਪਣੀ ਅਹਿਮੀਅਤ ਵੀ ਹੈ।
ਹਾਂ, ਆਪਣੀ ਅਹਿਮੀਅਤ ਆ।
ਹਾਂ।
ਜਿੱਥੇ ਬਾਈ ਦਾ ਹੋਊਗਾ ਉੱਥੇ ਬਾਈ ਦਾ ਹੀ ਹੋਊਗਾ। ਇਹ ਤਾਂ ਸਾਡੇ ਲੋਕ ਆ ਬਾਈ, ਆਪਣੀ ਫੀਲਡ ਦੇ ਵਿੱਚ ਕਈ ਬੰਦੇ ਧੂੰਆਂ ਨਹੀਂ ਕੱਢਦੇ ਵੀ ਮੈਨੂੰ ਕੰਮ ਮਿਲਿਆ, ਅਗਲੇ ਕਰ ਕੁਰ ਕੇ ਉਹਦੇ ਪਤਾ ਤਾਂ ਆ ਗਈ ਓਏ, ਦੱਸਦੇ ਵੀ ਨਹੀਂ ਅਗਲੇ।
ਬਿਲਕੁਲ ਬਿਲਕੁਲ। ਪਰ
ਉਹ ਇਸ ਕਰਕੇ ਵੀ ਯਾਰ ਇਹ ਨਾ ਲੈ ਜਾਵੇ ਖਿੱਚ ਕੇ, ਮਨ ਚ ਡਰ ਆ ਵੀ ਇਹ ਇਹਨੂੰ ਦਾ ਇਹ ਦੱਸੀਏ ਇਹ ਕਿਤੇ ਇਹ ਨਾ ਮੂਹਰੇ ਹੋ ਜਾਵੇ ਉੱਥੇ ਕੋਈ ਕੌਣ ਉਹ ਪਰਮਾਤਮਾ ਬੈਠਾ।
ਡਰ ਆ ਨਾ ਫਿਰ ਮਨ 'ਚ ਉਹਨਾਂ ਦੇ, ਕੌਨਫੀਡੈਂਸ ਨਹੀਂ ਹੈਗਾ ਉਹਨਾਂ ਨੂੰ, ਵਿਸ਼ਵਾਸ। ਉਹ ਬੰਦੇ ਹੁੰਦੇ ਆ ਛਿੱਟੇ ਮਾਰ।
ਹਾਂ
ਆਪਾਂ ਨੂੰ ਐਂ ਲੱਗਦਾ ਵੀ ਯਾਰ ਆਪਾਂ ਕਹਿ ਵੀ ਨਹੀਂ ਸਕਦੇ ਕਿਸੇ ਨੂੰ ਯਾਰ ਵੀ ਸ਼ਾਇਦ ਉਹਨੇ ਕਹਿਣਾ ਵੀ ਇਹਦੇ ਕੋਲ ਕੰਮ ਹੈ ਨਹੀਂ, ਮਿੰਨਤਾਂ ਕਰਦਾ। ਆਪਣੇ ਦਿਮਾਗ 'ਚ ਪਹਿਲਾ ਥਾਟ ਇਹ ਹੁੰਦਾ।
ਬਿਲਕੁਲ ਬਿਲਕੁਲ।
ਪਰ ਜਦੋਂ ਜਿੱਥੇ ਤੁਹਾਨੂੰ ਵਾਹਿਗੁਰੂ ਨੇ ਲਿਜਾਣਾ, ਉਹ ਕੋਈ ਨਹੀਂ ਰੋਕ ਸਕਦਾ।
ਉਹ ਪਰਮਾਤਮਾ ਬਹੁਤ ਬੇਅੰਤ ਹੈ।
ਮਨ ਤੇ ਤੁਹਾਡੀ ਨੀਤ ਸੱਚੀ ਤੇ ਸਾਫ਼ ਸੁਥਰੀ ਹੋਣੀ ਚਾਹੀਦੀ ਹੈ।
ਸੱਚੀ ਗੱਲ, ਸੱਚੀ ਗੱਲ।
ਇਹ ਚੀਜ਼ਾਂ ਮੈਟਰ ਕਰਦੀਆਂ ਨੇ।
ਨਹੀਂ ਪਰ
ਤੋ ਜਿਹੜੇ ਪੂਛਾਂ ਮਾਰਨ ਵਾਲੇ ਉਹ ਫਿਰ ਰਹਿ ਵੀ ਉੱਥੇ ਕਿ ਜਾਂਦੇ ਆ।
ਟਰੂ, ਇਹ ਗੱਲ ਤੁਸੀਂ
ਆਪਣੀ ਇੰਡਸਟਰੀ 'ਚ ਬਹੁਤ ਏਦਾਂ
ਜੀ ਹਾਂ,
ਬਿਲਕੁਲ ਸਹੀ ਕੀਤੀ ਹੈ। ਤੇ ਮੈਨੂੰ ਲੱਗਦਾ ਵੀ ਸ਼ਾਇਦ ਅੱਗੇ ਵੀ ਸ਼ਾਇਦ ਉਹੀ ਵੱਧ ਰਹੇ ਨੇ ਤੇ ਜਿਨ੍ਹਾਂ ਨੂੰ ਕੰਮ ਐਕਚੁਅਲੀ ਮਿਲਣਾ ਚਾਹੀਦਾ ਉਹਨਾਂ ਨੂੰ ਘੱਟ ਮਿਲ ਰਿਹਾ ਕੰਮ।
ਚਲੋ ਹਰੇਕ ਦੀ ਕਿਸਮਤ ਆ ਜਿਹਨੂੰ ਉਹ ਆ।
ਨਹੀਂ ਇਹ
ਪਰ ਉਹ ਗੱਲ ਤਾਂ ਫਿਰ ਉਹੀ ਹੈ ਨਾ, ਜਰੀਆ ਉਹਨਾਂ ਨੇ ਉਦਾਂ ਦਾ ਬਣਾ ਲਿਆ ਉਹਦਾ, ਪਰ ਉਹ ਨਹੀਂ, ਆਪਾਂ ਨਹੀਂ ਕਰ ਸਕਦੇ। ਅਸਲ 'ਚ ਸੰਤੁਸ਼ਟੀ ਆ ਸਭ ਤੋਂ ਵੱਡੀ ਗੱਲ। ਸਾਨੂੰ ਸੰਤੁਸ਼ਟੀ ਤਾਂ ਹੈਗੀ ਆ ਵੀ ਐਟਲੀਸਟ ਗਾਣੇ ਜਾਂ ਕਿਸੇ ਤੋਂ ਉਹ ਚੀਜ਼ਾਂ ਤਾਂ ਨਹੀਂ ਹੈਗੇ।
ਹਾਂ ਪਤਾ ਕੀ ਹੈ, ਮੇਰਾ ਮਿੱਤਰ ਹੈ ਇੱਕ ਗਦਰ, ਬਹੁਤ ਅੱਛੇ ਡਾਇਰੈਕਟਰ ਨੇ, ਸਿਮਰਜੀਤ ਭਾਜੀ ਹੁਣਾਂ ਦੇ ਨਾਲ ਉਹਨਾਂ ਨੇ ਕੀਤੀ।
ਬਾਕੀ ਤੁਸੀਂ ਦੱਸੋ ਡਿਟੇਲ 'ਚ।
ਸਾਡੀ ਇੱਕ ਵੈਬ ਸੀਰੀਜ਼ ਆਈ ਸੀਗੀ ਤੇ ਵਾਰਦਾਤ ਕਰਕੇ, ਉਹਦੇ 'ਚ ਬਹੁਤ ਸੋਹਣਾ ਕਿਰਦਾਰ ਸੀਗਾ। ਤੇ ਬਾਈ ਦੇ ਨਾਲ ਆਪਾਂ ਕਿਹਾ ਕੋਈ ਚੱਕਰ ਨਹੀਂ। ਮੈਂ ਗੱਲ ਕੀਤੀ, ਮੈਂ ਕਿਹਾ ਬਾਈ ਯਾਰ ਲੋਕੀ ਕੰਮ ਕਰੀ ਜਾਂਦੇ, ਸਾਡਾ ਸੂਤ ਨਹੀਂ ਆਉਣ ਦਿਆ। ਕਹਿੰਦਾ ਜਿਹੜੇ ਕੰਮ ਉਹ ਕਰਦੇ ਆ ਨਾ, ਆਪਣੇ ਕੋਲ ਉਹ ਹੋਣੇ ਨਹੀਂ,
ਆਪਣੇ ਹੋਣੇ ਨਹੀਂ।
ਹੋਣੇ ਨਹੀਂ, ਬਿਲਕੁਲ ਇਹੀ
ਹੈਨਾ।
ਟਰੂ,
ਤੇ ਇਹ ਗੱਲ ਨਾ ਮੈਂ ਵੀ ਰਿਲੇਟ ਕਰਦਾ ਸੀਗਾ।
ਤਾਂ ਗੱਲ ਹੈ।
ਮੈਂ ਕਿਹਾ ਬਾਈ ਗੱਲ ਬਾਈ ਤੇਰੀ ਤੇ ਬਿਲਕੁਲ ਸਹੀ ਆ ਵੀ ਲੋਕ ਇੱਥੇ ਕਿਸੇ ਵੀ ਹੱਦ ਤੱਕ ਗਿਰ ਜਾਂਦੇ ਆ ਆਪਣੇ ਕੰਮ ਦੇ ਚੱਕਰ 'ਚ, ਪਰ ਪ੍ਰਮਾਤਮਾ ਇੰਨਾ ਬੇਅੰਤ ਆ, ਮੈਨੂੰ ਉਸ ਪ੍ਰਮਾਤਮਾ ਤੇ ਅਕਾਲ ਪੁਰਖ ਤੇ ਇੰਨਾ ਭਰੋਸਾ ਆ, 200% ਅਸੀਂ ਕੱਲ ਨੂੰ ਸਟਾਰ ਆ, ਸਾਨੂੰ ਪਤਾ ਆ ਇਸ ਆਡੀਅੰਸ ਨੇ ਸਾਨੂੰ ਇੰਨਾ ਪਿਆਰ ਦੇਣਾ ਆ ਵੀ ਸਾਡੇ ਕੋਲ ਸਾਂਭਿਆ ਨਹੀਂ ਜਾਣਾ।
ਗਿਰ ਜਾਂਦੀ।
ਇਹ ਕਲੀਅਰ ਆ, ਇਹ ਜਜ਼ਬਾ ਆ ਅੰਦਰ, ਮੈਨੂੰ ਪਤਾ ਹੋਣਾ ਹੀ ਹੋਣਾ ਆ।
ਕਲੀਅਰ ਹੈ।
ਠੀਕ ਹੈ, ਟਾਈਮ ਲੱਗਾ ਲੱਗਦਾ ਹਨਾ, ਬੱਚਾ ਵੱਧਦਾ ਆ, ਮਾਂ ਉਹਨੂੰ ਕਿੱਦਾਂ ਪਾਲਦੀ ਆ ਹਨਾ, ਕਿਸੇ ਵੇਲੇ ਉਹੀ ਬੱਚਾ ਬਾਅਦ ਚ ਵੱਡਾ ਹੋ ਕੇ ਕੁਝ ਬਣਦਾ ਆ। ਤਾਂ ਸੇਮ ਸਾਡੀ ਜਰਨੀ ਆ। ਜੇ ਮੈਨੂੰ ਇੰਨਾ ਟਾਈਮ ਫੀਲਡ 'ਚ ਲੱਗ ਰਿਹਾ, ਮੈਨੂੰ ਪਤਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਮਾਲਕ ਨੇ ਮੈਨੂੰ ਬੜਾ ਕੁਝ ਦੇਣਾ, ਤੇ ਇਹ ਅੰਦਰ ਭਰੋਸਾ ਆ। ਜਿੰਨਾ ਚਿਰ ਤੁਸੀਂ ਪਹਿਲੀ ਗੱਲ ਭਰੋਸਾ ਆਪਦੇ ਤੇ ਨਹੀਂ ਤੁਹਾਡੇ ਕੋਲ ਹੋ ਰਿਹਾ, ਤਾਂ ਤੁਸੀਂ ਕੱਬਣੋਗੇ ਸਵਾਹ ਫਿਰ ਤਾਂ ਕੱਲਿਆਂ ਨੂੰ
ਕਿੱਦਾਂ, ਬਿਲਕੁਲ ਸਹੀ ਗੱਲ ਹੈ
ਬਿਲਕੁਲ ਸਹੀ ਗੱਲ ਹੈ, ਆਪਣੇ ਤੇ ਭਰੋਸਾ ਰੱਖਣਾ ਚਾਹੀਦਾ ਹੈ।
ਹਨਾ। ਭਰੋਸਾ ਕਰਨਾ ਪੈਣਾ, ਭਰੋਸਾ ਜਿੰਨਾ ਚਿਰ ਤੁਹਾਨੂੰ ਆਪਣੇ ਆਪ ਤੇ। ਔਰ ਮੈਨੂੰ ਪਤਾ ਹੈ ਕਿ ਪ੍ਰਮਾਤਮਾ ਨੇ ਦਾਰੋ ਜ਼ਰੀਏ ਦੇ ਦੇਵੇ ਚਾਹੇ ਕਿਸੇ ਹੋਰ ਜ਼ਰੀਏ ਦੇ ਦੇਵੇ, ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਚੰਗਾ ਕੰਮ ਕਰਕੇ ਦਿਖਾਵਾਂਗੇ। ਔਰ ਪ੍ਰਮਾਤਮਾ ਔਰ ਇਹ ਜਿਹੜੇ ਸਾਨੂੰ ਦੇਖ ਰਹੇ ਆ, ਇਹਨਾਂ ਦਾ ਪਿਆਰ ਚਾਹੀਦਾ। ਇਹੀ ਬਣਾਉਂਦੇ ਆ, ਇਹੀ ਢਾਉਂਦੇ ਆ।
ਜੀ। ਢਾਉਂਦੇ ਬਿਲਕੁਲ।
ਇਹੀ ਢਾਉਂਦੇ ਆ, ਬਿਲਕੁਲ ਸਹੀ ਗੱਲ ਹੈ। ਤੇ ਹੁਣ ਅਸੀਂ ਵਾਪਿਸ ਚੱਲਦੇ ਹਾਂ daaro ਦੇ ਸੈੱਟ ਤੇ। daaro ਦੇ ਸੈੱਟ ਦਾ ਐਕਸਪੀਰੀਅੰਸ ਕਿੱਦਾਂ ਦਾ ਰਿਹਾ? ਚਲ ਕਰੈਕਟਰ ਦਾ ਤਾਂ ਆਪਣਾ ਐਕਸਪੀਰੀਅੰਸ ਸੀਗਾ, ਪਰ ਸੈੱਟ ਦਾ ਐਕਸਪੀਰੀਅੰਸ ਕਿੱਦਾਂ ਦਾ ਸੀ?
ਵੀਰਾ ਦੱਸੂਗਾ।
ਬਹੁਤ ਵਧੀਆ ਸੀਗਾ ਜੀ ਮੇਰੇ ਲਈ ਤਾਂ, ਮੈਂ ਤਾਂ ਨਵਾਂ ਸੀਗਾ, ਮੇਰੇ ਲਈ ਜ਼ਿਆਦਾ ਵਧੀਆ ਸੀਗਾ। ਇੱਕ ਤਾਂ ਸਾਰੇ ਸੀਨੀਅਰ ਆਰਟਿਸਟ ਨੇ, ਮੈਨੂੰ ਮਿਲਣ ਦਾ ਮੌਕਾ ਮਿਲਿਆ, ਮੈਨੂੰ ਸਿੱਖਣ ਦਾ ਇਹਨਾਂ ਤੋਂ ਮੌਕਾ ਮਿਲਿਆ ਸਾਰਿਆਂ ਤੋਂ, ਬਹੁਤ ਵਧੀਆ ਸੀਗਾ ਜੀ।
ਬਹੁਤ ਮਸਤੀ ਮਾਣੀ ਅਸੀਂ।
ਹੂੰ
ਜਿੱਦਾਂ ਬਾਈ ਨੇ ਉਦੋਂ ਗੱਲ ਕੀਤੀ, ਨਾ ਸਾਡੇ ਕੋਲ ਵੈਨਿਟੀ, ਨਾ ਸਾਡਾ ਮੇਕਅਪ ਜਿਹੜਾ ਖਰਾਬ ਹੋ ਚੱਲਿਆ ਧੁੱਪੇ ਬੈਠਿਆਂ ਦਾ। ਧੁੱਪੇ ਬਹਿੰਦੇ ਨਹੀਂ, ਰੁੱਖਾਂ ਥੱਲੇ ਤੇ ਚੇਅਰਾਂ ਚੂਰਾਂ ਰਲਣੀਆਂ, ਉਧਰ ਆਵਾਜ਼ਾਂ ਪੈ ਜਾਣ, ਉਹ ਆ ਜਾਓ ਓਏ ਫਲਾਨੇ ਦਾ ਸੀਨ ਆ, ਤਾਂ ਇੱਧਰ ਗੱਲ ਨਹੀਂ ਮੁੱਕੀ ਹੁੰਦੀ ਹਲੇ। ਜਦੋਂ ਕੋਈ ਗੱਲ ਤੁਸੀਂ ਅਧੂਰੀ ਛੱਡ ਕੇ ਜਾਂਦੇ ਹੋ ਨਾ, ਬੰਦੇ ਨੂੰ ਇਹ ਹੁੰਦਾ ਯਾਰ ਮੇਰੀ ਗੱਲ ਵਿੱਚ ਰਹਿ ਗਈ, ਮੈਂ ਗੱਲ ਸੁਣਨੀ ਸੀ, ਅੰਦਰ ਇੱਕ ਕਿਉਰਿਓਸਿਟੀ ਜਿਹੀ ਹੁੰਦੀ ਬੰਦੇ ਤੇ ਬਣੀ ਹੋਈ।
ਹੂੰ
ਤਾਂ ਬਹੁਤ ਫਨ ਕੀਤਾ, ਗਾਲਾਂ ਵੀ ਪੈਂਦੀਆਂ ਸੀਗੀਆਂ ਵਿੱਚ ਵਿੱਚ ਵੀ ਤੁਸੀਂ ਆਉਂਦੇ ਨਹੀਂਗੇ ਟਾਈਮ ਨਾਲ, ਆਵਾਜ਼ਾਂ ਮਾਰਦੇ ਆ। ਪਰ ਜਿੰਨੇ ਹੁਣ ਆੜੀ ਇਕੱਠੇ ਹੋਏ ਸੀ, ਇਹਨੂੰ ਅਸੀਂ ਇੱਕ ਵੈਬ ਸੀਰੀਜ਼ ਵਾਂਗੂ ਸ਼ੂਟ ਨਹੀਂ ਕੀਤਾ ਸੀ, ਐਂ ਲੱਗਿਆ ਜਿੱਦਾਂ ਆਪਾਂ ਪਿਕਨਿਕ ਤੇ ਨਹੀਂ ਆਏ ਹੁੰਦੇ, ਤਾਂ ਪਿਕਨਿਕ ਵਾਲਾ ਮਾਹੌਲ ਸੀ, ਬੜਾ ਪਿਆਰਾ ਮਾਹੌਲ ਸੀ।
ਹਾਂ ਹਾਂ, ਕਿਉਂਕਿ ਵੈਬ ਸੀਰੀਜ਼ ਵੀ ਕਾਫੀ ਰਾਅ ਸੀ ਤੇ ਉਹ ਆਪਣਾਪਨ ਜਿਹਾ ਹੋ ਜਾਂਦਾ ਇੱਕ ਸੈੱਟ ਤੇ, ਹੈ ਨਾ?
ਬਿਲਕੁਲ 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 ਬਿਲਕੁਲ। ਨਹੀਂ, ਸਾਰੇ ਸਾਰੇ ਪ੍ਰੇਮੀ ਸੀਗੇ, ਸਾਰੇ ਭਰਾ ਸੀਗੇ ਆਪਣੇ, ਤੇ ਬਹੁਤ ਸੋਹਣੇ ਤਰੀਕੇ ਨਾਲ ਕੰਮ ਹੋਇਆ ਔਰ ਲੋਕਾਂ ਨੂੰ ਵੀ ਚੰਗਾ ਲੱਗੂਗਾ ਜਦੋਂ ਉਹ ਦੇਖਣਗੇ।
ਕਿਉਂਕਿ ਇਹਦੇ 'ਚ ਫਾਰਮੈਲਿਟੀ ਨਹੀਂ ਸੀ ਕੋਈ, ਸਾਰੇ ਕੰਫਰਟ ਸੀਗੇ ਇੱਕ ਦੂਜੇ ਨਾਲ, ਤਾਂ ਹੀ ਇਹ ਚੀਜ਼ ਸੋਹਣੀ ਬਣ ਕੇ ਆਊਗੀ।
ਬਿਲਕੁਲ ਬਿਲਕੁਲ ਬਿਲਕੁਲ।
ਬਣ ਤਾਂ ਗਈ ਹੈ ਆਲਰੇਡੀ, ਮਤਲਬ ਹੁਣ ਲੋਕਾਂ ਸਾਹਮਣੇ ਆਊਗੀ।
ਲੋਕਾਂ ਸਾਹਮਣੇ ਆਊਗੀ।
ਤੇ ਸਰ, ਕੇਬਲ 1 ਜਿਹੜਾ ਪਲੇਟਫਾਰਮ ਹੈ ਜਿੱਥੇ ਵੈਬ ਸੀਰੀਜ਼ ਰਿਲੀਜ਼ ਹੋਣ ਜਾ ਰਹੀ ਹੈ, 6 ਲੈਂਗੁਏਜਸ ਪ੍ਰੋਵਾਈਡ ਕਰਦਾ ਹੈ ਨਾ, ਉਹ ਵੀ ਇੱਕ ਕਹਿ ਸਕਦੇ ਹਾਂ ਕਾਫੀ ਵੱਡਾ ਇੱਕ ਸਕੋਪ ਦੇ ਦਿੰਦਾ ਇੱਕ ਆਰਟਿਸਟ ਨੂੰ, ਹੈ ਨਾ?
ਜੀ। ਬਿਲਕੁਲ ਬਿਲਕੁਲ। ਇਹ ਗੱਲ ਸਾਡੇ ਲਈ ਬਹੁਤ ਲੱਕੀ ਹੈ ਬਾਈ। ਇਹਨਾਂ ਦਾ ਕੇਬਲ ਵਨ ਦੀ ਸਿੱਧੀ ਸਿੱਧੀ ਸਟ੍ਰੈਟਜੀ ਆ, ਬਹੁਤੇ ਵੱਡੇ ਐਕਟਰ, ਵੱਡੇ ਐਕਟਰ ਇਨ ਦਾ ਸੈਂਸ ਕਿ ਮਹਿੰਗੇ ਐਕਟਰ ਨਾਲ ਲੈ ਕੇ ਜੈਨੂਅਨ ਐਕਟਰਾਂ ਤੋਂ ਕੰਮ ਕਰਾਈਏ, ਕਿਉਂਕਿ ਵੱਡਾ ਹਰੇਕ ਨਹੀਂ ਹੋਣਾ ਇੱਕ ਦਿਨ।
ਹੂੰ ਜੀ,
ਹੁਣ ਕੋਈ ਬੰਦਾ ਇੱਥੇ ਉਹ ਬਜਟ ਓਵਰ ਜਾਊਗਾ, ਜਦੋਂ ਮਤਲਬ ਸਾਡੇ ਵਰਗੇ ਆਰਟਿਸਟ ਕੰਮ ਕਰਨਗੇ, ਅਸੀਂ ਪੈਸਿਆਂ ਨੂੰ ਬਹੁਤੀ ਤਵੱਜੋ ਦੇ ਕੇ ਨਹੀਂ, ਅਸੀਂ ਕਹਿੰਦੇ ਯਾਰ ਕੰਮ ਚੰਗਾ ਕਰ ਲਈਏ, ਪੈਸਾ ਤੁਹਾਡੇ ਮਗਰ ਆਊਗਾ ਜਦੋਂ ਤੁਸੀਂ ਚੰਗਾ ਕੰਮ ਕਰਕੇ
ਕੰਮ ਬਿਲਕੁਲ।
ਚੰਗਾ ਕੰਮ ਕਰੋਗੇ।
ਦਿਖਾਓਗੇ। ਅਸੀਂ ਕੰਮ ਕਰਦੇ ਆ। ਹੁਣ ਮੰਨ ਲਓ 6 ਉਧਰ
ਸੋ
ਆਂਧਰਾ ਪ੍ਰਦੇਸ਼ ਵਾਲੇ ਪਾਸੇ ਤੇਲਗੂ ਜਿੱਥੇ ਬੋਲੀ ਜਾਂਦੀ ਹੈ, ਜਿੱਥੇ ਕਰਨਾਟਕਾ 'ਚ ਇਹ ਰਿਲੀਜ਼ ਹੋਊਗੀ।
ਜੀ
ਜਦੋਂ ਰਿਲੀਜ਼ ਹੋਊਗੀ, ਉੱਥੇ ਕਿਸੇ ਨੂੰ ਮੇਰੇ ਬਾਰੇ ਨਹੀਂ ਪਤਾ ਹੋਣਾ, ਬਾਈ ਬਾਰੇ ਨਹੀਂ ਪਤਾ।
ਬਾਏ।
ਤੁਸੀਂ ਗਾਣੇ ਦੇਖੇ ਹੋਣਗੇ, ਤੁਹਾਨੂੰ ਤਾਂ ਪਤਾ।
ਹਾਂਜੀ।
ਉੱਥੇ ਸਾਰੇ ਹੀ ਅਸੀਂ ਨਵੇਂ ਹੋਣੇ, ਉਹਨਾਂ ਨੂੰ ਕਿਸੇ ਨਾਲ ਕੁਛ ਨਹੀਂਗਾ। ਹੋ ਸਕਦਾ ਉੱਥੇ ਕਲਿੱਕ ਹੋ ਜਾਏ।
ਬਿਲਕੁਲ।
ਜੇ ਉੱਥੇ ਕਲਿੱਕ ਹੋ ਗਈ, ਜ਼ਿੰਦਗੀ ਬਣ ਜਾਂਦੀ ਕਈ ਵਾਰੀ ਬੰਦੇ ਦੀ।
ਬਣ ਜਾਂਦੀ, ਟਰੂ।
ਸਾਡੇ ਬਹੁਤ ਸਾਰੇ ਆਰਟਿਸਟ ਇਦਾਂ ਦੇ ਹੈਗੇ ਜਿਹੜੇ ਇੱਥੋਂ ਉੱਧਰ ਜਾ ਕੇ ਹਿੱਟ ਹੋਏ ਹੋਏ ਆ। ਤਾਂ ਇਹ ਤਾਂ ਸਾਡੇ ਭਾਗ ਆ, ਹਨਾ। ਤੁਸੀਂ ਦੁਆ ਕਰਿਓ, ਤੁਸੀਂ ਦੁਆ ਕਰਿਓ ਕਿ ਅਸੀਂ ਚੰਗਾ ਉੱਡਣਾ ਚਾਹੁੰਦੇ ਆ ਉੱਚੇ ਅਸਮਾਨ ਦੇ ਵਿੱਚ, ਤੇ ਤੁਸੀਂ ਸਾਡੇ ਪਰ ਬਣ ਕੇ ਸਾਨੂੰ ਉੱਪਰ ਲੈ ਕੇ ਜਾਓ।
ਨਹੀਂ ਨਹੀਂ ਸਰ, ਬਹੁਤ ਹੀ ਸੋਹਣਾ ਕਨਸੈਪਟ ਲੈ ਕੇ ਵੈਬ ਸੀਰੀਜ਼ ਆ ਰਹੀ ਹੈ। ਮੈਂ ਤਾਂ ਜ਼ਰੂਰ ਰਿਕਮੈਂਡ ਕਰਾਂਗੀ ਹਰ ਇੱਕ ਨੂੰ ਕਿ ਵੈਬ ਸੀਰੀਜ਼ ਜ਼ਰੂਰ ਦੇਖੀਏ, ਹੈ ਨਾ? Thank you sir, thank you so much.
ਬਹੁਤ ਧੰਨਵਾਦ।
Thank you so much. ਸਤਿ ਸ਼੍ਰੀ ਅਕਾਲ।
ਬਹੁਤ ਹੀ ਸੋਹਣਾ ਕਨਸੈਪਟ ਲੈ ਕੇ 4 ਜੁਲਾਈ ਨੂੰ ਕੇਬਲ 1 ਤੇ ਵੈਬ ਸੀਰੀਜ਼ ਦਾਰੋ ਰਿਲੀਜ਼ ਹੋਣ ਜਾ ਰਹੀ ਹੈ। ਜ਼ਰੂਰ ਦੇਖੋ, ਜ਼ਰੂਰ ਪਿਆਰ ਦਿਓ।